ਸਾਬਕਾ ਸੰਸਦ ਮੈਂਬਰ ਮੋਹਿੰਦਰ ਸਿੰਘ ਕੇ.ਪੀ ਦੇ ਪੁੱਤਰ ਰਿਚੀ ਕੇ.ਪੀ ਦਾ ਮੰਗਲਵਾਰ ਨੂੰ ਗਮਗੀਨ ਮਾਹੌਲ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਵਿੱਚ ਹਜ਼ਾਰਾਂ ਲੋਕ ਇਕੱਠਾ ਹੋਏ ਅਤੇ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਆਖਰੀ ਵਿਦਾਈ ਦਿੱਤੀ ਗਈ। ਰਿਚੀ ਕੇ.ਪੀ ਦੀ ਪਾਰਥਿਵ ਦੇਹ ਨੂੰ ਪੰਜ ਤੱਤਾਂ ਦੇ ਵਿੱਚ ਵਲੀਨ ਕਰ ਦਿੱਤਾ ਗਿਆ। ਛੱਤੀ ਸਾਲਾ ਰਿਚੀ ਲੰਬੇ ਸਮੇਂ ਤੋਂ ਹੱਡੀਆਂ ਦੀ ਬਿਮਾਰੀ ਦੇ ਨਾਲ ਜੂਝ ਰਹੇ ਸਨ ਅਤੇ ਪਿਛਲੇ ਚਾਰ ਸਾਲਾਂ ਤੋਂ ਬਿਸਤਰੇ ਤੇ ਸਨ। ਹਾਲਾਂਕਿ ਉਹ ਮਾਨਸਿਕ ਤੌਰ ਤੇ ਕਾਫੀ ਮਜ਼ਬੂਤ ਹੋ ਚੁੱਕੇ ਸਨ ਅਤੇ ਹਾਲ ਹੀ ਦੇ ਵਿੱਚ ਉਹਨਾਂ ਨੇ ਲੈਦਰ ਇੰਡਸਟਰੀ ਦਾ ਇੱਕ ਯੂਨਿਟ ਵੀ ਕਾਇਮ ਕੀਤਾ ਸੀ, ਜਿਸ ਦਾ ਸਿਰਫ ਉਦਘਾਟਨ ਹੀ ਬਾਕੀ ਸੀ। ਇਸ ਤੋਂ ਇਲਾਵਾ ਉਹਨਾਂ ਦੇ ਵਿਆਹ ਦੀਆਂ ਤਿਆਰੀਆਂ ਵੀ ਚੱਲ ਰਹੀਆਂ ਸਨ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਅਤੇ ਰਿਚੀ ਦੀ ਜ਼ਿੰਦਗੀ ਅਧੂਰੀ ਰਹਿ ਗਈ।
ਔਖੀ ਘੜੀ ਹੈ ਜੀ।
ਇੱਕ
ਕੇ.ਪੀ ਸਾਹਿਬ ਦਾ ਇਕਲੌਤਾ ਬੇਟਾ ਅਚਾਨਕ ਇੱਕ ਹੋਣਹਾਰ ਨੌਜਵਾਨ ਦੇ ਚਲੇ ਜਾਣ ਨਾਲ ਜਿੰਨਾ ਦਰਦ, ਦੁੱਖ ਉਹਨਾਂ ਦੇ ਮਨ 'ਚ ਆਇਆ ਹੋਏਗਾ।
ਵਿਚਾਰ ਵੀ ਕਰਦੇ ਪਏ ਨੇ ਤੇ ਗੰਭੀਰ ਹਾਦਸੇ ਦਾ ਜੋ ਲਾਜ਼ਮੀ ਤੌਰ ਤੇ ਇੱਕ ਤੇਜ਼ ਰਫ਼ਤਾਰ
ਕੁਝ ਸਮਾਂ ਪਹਿਲਾਂ ਉਹਨਾਂ ਦੇ
ਬੜਾ ਵੱਡਾ ਇੱਕ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ।
ਪਤਨੀ ਵੀ ਉਹ ਸਵਰਗਵਾਸ ਹੋ ਗਏ ਸੀ। ਉਸ ਤੋਂ ਬਾਅਦ ਬੇਟੇ ਦਾ ਅਚਾਨਕ ਚਲੇ ਜਾਣਾ ਉਹਨਾਂ ਲਈ ਬਹੁਤ ਵੱਡਾ ਘਾਟਾ, ਸਾਰੇ ਰਿਸ਼ਤੇਦਾਰਾਂ ਲਈ, ਦੋਸਤਾਂ ਮਿੱਤਰਾਂ ਲਈ ਤੇ ਸਮਾਜ ਦੇ ਵੱਡੇ ਹਿੱਸੇ। ਇਹ ਬਹੁਤ ਦੁੱਖ ਦੀ ਘੜੀ ਹੈ। ਇਸ ਵੇਲੇ ਤਾਂ ਸਿਰਫ ਅਰਦਾਸ ਹੀ ਕੀਤੀ ਜਾ ਸਕਦੀ ਹੈ ਕਿ ਵਾਹਿਗੁਰੂ ਉਸ ਬੱਚੇ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਬਖਸ਼ੇ। ਬਹੁਤ ਬਹੁਤ ਅਫਸੋਸ ਹੈ।
ਹਾਂਜੀ ਹਾਂਜੀ ਜੀ।
ਬੜੀ ਦੁਖਦਾਈ ਘੜੀ ਹੈ। ਪਿਤਾ ਵਾਸਤੇ ਸਭ ਤੋਂ ਜ਼ਿਆਦਾ ਬੜਾ ਜਿਹੜਾ ਭਾਰ ਹੈ, ਉਹ ਇਹ ਹੈ ਕਿ ਉਹਨੂੰ ਆਪਣੇ ਨੌਜਵਾਨ ਮੁੰਡੇ ਦੀ ਅਸਥੀ ਅਰਥੀ ਨੂੰ ਮੋਢਾ ਦੇਣਾ ਪਵੇ। ਕੇਪੀ ਸਾਹਿਬ ਬੜੇ ਨੇਕ ਇਨਸਾਨ ਹੈ, ਸ਼ਰੀਫ ਹੈ। ਪਹਿਲਾਂ ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਦੀ ਡੈਥ ਹੋ ਗਈ, ਹੁਣ ਇੱਕੋ ਇੱਕ ਮੁੰਡਾ ਸੀ ਨੌਜਵਾਨ, ਉਹ ਚਲੇ ਗਿਆ ਤੇ ਇੱਕ ਕਿਸਮ ਦਾ ਘਰ ਖਾਲੀ ਹੋ ਗਿਆ ਹੈ। ਪਰਮਾਤਮਾ ਨੂੰ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਨੂੰ ਤਾਕਤ ਦੇਵੇ ਕਿ ਇਹ ਪਰਿਵਾਰ ਸਾਡਾ ਸਾਰਾ ਇਹ ਦੁੱਖ ਨੂੰ ਸਹਿ ਸਕੇ।
ਬਹੁਤ ਦਰਦਨਾਕ ਘਟਨਾ ਹੋਈ ਹੈ। ਇਸ ਘਟਨਾ ਨੇ ਜਿੱਥੇ ਕੇਪੀ ਪਰਿਵਾਰ ਨੂੰ ਬਹੁਤ ਤਕਲੀਫ, ਦੁੱਖ ਤੇ ਝੰਜੋੜਿਆ, ਉੱਥੇ ਸਾਰੇ ਇਲਾਕੇ ਨੂੰ ਝੰਜੋੜ ਕੇ ਰੱਖ ਦਿੱਤਾ। ਸਾਰਾ ਸਾਡਾ ਇਲਾਕਾ, ਮੇਰੇ ਖਿਆਲ ਪੂਰੇ ਪੰਜਾਬ 'ਚ ਸ਼ੋਕ ਦੀ ਲਹਿਰ ਹੈ। ਕੇਪੀ ਸਾਹਿਬ ਬਹੁਤ ਇੱਕ ਚੰਗੇ ਸੋਬਰ ਸਿਆਸਤਦਾਨ ਹੈ। ਇਸ ਪਰਿਵਾਰ ਨੇ ਪੰਜਾਬ ਦੀ ਬਹੁਤ ਸੇਵਾ ਕੀਤੀ ਆ, ਕੁਰਬਾਨੀਆਂ ਵੀ ਕੀਤੀਆਂ, ਤੇ ਇਹ ਜਿਹੜੀ ਘਟਨਾ ਵਾਪਰੀ, ਇਹਦਾ ਸਾਰੇ ਪੰਜਾਬ ਨੂੰ, ਸਾਰੀ ਮਾਨਵਤਾ ਨੂੰ ਬਹੁਤ ਵੱਡਾ ਦੁੱਖ ਹੈ, ਬਹੁਤ ਅਫਸੋਸ।
ਬਹੁਤ ਦੁਖਦਾਈ ਘੜੀ ਹੈਗੀ ਹੈ ਕੇਪੀ ਸਾਹਿਬ ਤੇ ਇੱਕ ਕਿਸਮ ਦਾ ਕਹਿਰ ਹੀ ਜਿਹੜਾ ਟੁੱਟ ਗਿਆ।
ਉਸ ਤੋਂ ਵੱਡਾ ਕੀ ਹੋ ਸਕਦਾ? ਜਵਾਨ ਬੱਚਾ, ਪੈਂਤੀ ਛੱਤੀ ਸਾਲ ਦਾ ਔਰ ਬੜਾ ਹੋਣਹਾਰ ਬੱਚਾ, ਜਿਹਦੇ ਤੋਂ ਆਉਣ ਵਾਲੇ ਸਮੇਂ 'ਚ ਕੇਪੀ ਸਾਹਿਬ ਨੂੰ, ਪਰਿਵਾਰ ਨੂੰ, ਸਮਾਜ ਨੂੰ ਬਹੁਤ ਵੱਡੀਆਂ ਆਸਾਂ ਸੀ। ਹੁਣ ਇਸ ਵੇਲੇ ਸਹੀ ਮਾਇਨੇ 'ਚ ਉਹਨੇ ਸਮਾਜ ਸੇਵਾ ਦਾ ਅੱਗੋਂ ਬੀੜਾ ਸੰਭਾਲਣਾ ਸੀ ਔਰ ਕੇਪੀ ਸਾਹਿਬ ਦਾ ਭਾਰ ਹਲਕਾ ਕਰ ਦਿੱਤਾ। ਬਾਪ ਵਾਸਤੇ ਇਸ ਉਮਰ ਦੇ ਵਿੱਚ ਬੱਚੇ ਦਾ ਜਿਹੜਾ ਕੰਧਾ ਦੇਣਾ ਬਹੁਤ ਅੱਖਰਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਉਹਦਾ ਭਾਣਾ ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੇ ਸਦ ਨਮਸਕਾਰ।
ਕਿ ਦੁੱਖ ਦੇ ਵਿੱਚ ਹਰ ਇੱਕ ਪਰਸਨ ਸ਼ਰੀਕ ਹੋਇਆ ਆ। ਤੇ ਜੇ ਮੈਂ ਰਿਚੀ ਦੀ ਗੱਲ ਕਰਾਂ, ਮੇਰੇ ਇਸ ਪਰਿਵਾਰ ਦੇ ਨਾਲ ਪੱਚੀ ਸਾਲ ਤੋਂ ਪਰਿਵਾਰਕ ਰਿਲੇਸ਼ਨ ਨੇ। ਤੋ ਇੰਨਾ ਅੱਛਾ ਲੜਕਾ, ਪੜ੍ਹਿਆ ਲਿਖਿਆ, ਇੰਟੈਲੀਜੈਂਟ, ਬਹੁਤ ਹੀ ਸੂਝਵਾਨ, ਕਦੀ ਕਿਸੇ ਦੀ ਗੱਲ 'ਚ ਨਹੀਂ, ਚਾਹੇ ਰਾਜਨੀਤਿਕ ਪਰਿਵਾਰ ਸੀਗਾ ਬਟ ਉਹ ਨਿਊਟਰਲ ਰਿਹਾ ਹਰੇਕ ਜਗ੍ਹਾ ਔਰ ਆਪਣੇ ਕੰਮ ਨਾਲ ਕੰਮ ਰੱਖਦਾ ਸੀ। ਕੋਈ ਇਹ ਨਹੀਂ ਸੀ ਹੁੰਦਾ ਵੀ ਕਿਤੇ ਯਾਰਾਂ ਦੋਸਤਾਂ 'ਚ ਬੈਠਾ ਘੁੰਮਦਾ ਫਿਰਦਾ, ਨਹੀਂ, ਆਪਣਾ ਪਰਿਵਾਰ, ਆਪਣਾ ਕੰਮ। ਤੇ ਇੰਨੀ ਰਿਸਪੈਕਟ ਕਰਦਾ ਸੀ ਕਿਸੇ ਵੀ ਘਰ 'ਚ ਆਏ ਗਏ ਦੀ, ਇੰਨਾ ਅੱਛਾ ਬੋਲਣਾ, ਮਤਲਬ ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈ ਇਹ ਕਿ ਵਾਹਿਗੁਰੂ ਹੁਣ ਕੇਪੀ ਸਾਹਿਬ ਹੁਣਾਂ ਨੂੰ ਇਸ ਦੁੱਖ ਨੂੰ ਝੱਲਣ ਦਾ ਜਿਹੜਾ ਬਲ ਬਖਸ਼ੇ। ਅਸੀਂ ਤਾਂ ਸਿਰਫ ਇਸ ਦੁੱਖ 'ਚ ਸ਼ਰੀਕ ਹੋ ਸਕਦੇ ਹਾਂ, ਬੈਠ ਸਕਦੇ, ਗੱਲ ਕਰ ਸਕਦੇ, ਪਰ ਜਿਹੜਾ ਤੂਫਾਨ ਉਹਨਾਂ ਦੇ ਅੰਦਰ ਚੱਲਦਾ ਹੋਊਗਾ ਕਿ ਸ਼ਾਇਦ ਉਹ ਟਾਈਮ ਲੰਘ ਜਾਂਦਾ, ਸ਼ਾਇਦ ਮੈਂ ਨਾਲ ਚਲੇ ਜਾਂਦਾ, ਸ਼ਾਇਦ ਮੈਂ ਰੋਕ ਲੈਂਦਾ ਉਹਨੂੰ, ਤੇ ਬਟ ਹੁਣ ਕੁਛ ਨਹੀਂ ਰਹਿ ਗਿਆ ਜੀ।